ਕਿ ਸਾਡੇ ਪੰਜਾਬੀ ਇੰਡਸਟਰੀ ਦੇ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਕਿ ਸਾਡੇ ਨਿਰਮਲ ਰਿਸ਼ੀ मैम ਉਹਨਾਂ ਨੂੰ ਅਵਾਰਡ ਮਿਲਿਆ ਹੈ ਹਨਾ ਪਦਮਸ਼ਰੀ ਅਵਾਰਡ ਮਿਲਿਆ ਹੈ ਤੇ ਸਾਰੇ ਇੰਡਸਟਰੀ ਬਹੁਤ ਜ਼ਿਆਦਾ ਖੁਸ਼ ਹੈ ਸਾਰੇ ਸੋਸ਼ਲ ਮੀਡੀਆ ਤੇ ਆ ਕੇ ਮਤਲਬ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ ਦੇਖੋ ਅਸੀਂ ਬਹੁਤ ਖੁਸ਼ ਹਾਂ ਸੋ ਸਾਡੇ ਲਈ ਤਾਂ ਬਹੁਤ ਭਾਗਾਂ ਵਾਲੀ ਗੱਲ ਹੈ ਕਿ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਸਾਰੀ ਇੰਡਸਟਰੀ ਲਈ ਪੰਜਾਬੀ ਇੰਡਸਟਰੀ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿਸੇ ਵੀ ਕੰਮ ਨੂੰ ਬੇਟਾ ਤੁਸੀਂ ਅੱਜ ਇਹ ਕੰਮ ਕਰਦੇ ਹੋ ਤੁਸੀਂ ਇਸ ਕੰਮ ਨੂੰ ਆਪਣੀ ਲਾਈਫ ਦੇ 80 ਸਾਲਾਂ ਤੱਕ 80 ਸਾਲ ਦੀ ਉਮਰ ਹੋਂ ਤੱਕ ਕੰਮ ਕਰਦੇ ਰਹਿਣਾ ਲਾਈਫ ਦੇ ਵਿੱਚ ਆਪਾਂ ਡਿਪਰੈਸ ਵੀ ਹੁੰਨੇ ਆ ਗੁੱਸੇ ਵੀ ਹੁੰਨੇ ਆ ਕਈ ਵਾਰ ਅੱਕ ਵੀ ਜਾਂਦੇ ਆ ਛੱਡ ਦੇ ਛੱਡੋ ਪਰ ਯਾਰ ਮੈਂ ਨਹੀਂ ਕਰਨਾ ਤੁਹਾਡੇ ਕਈ ਵਾਰ ਮਾਰੇ ਐਕਸਪੀਰੀਅੰਸ ਹੁੰਦੇ ਨੇ ਮੈਂ ਛੱਡੋ ਪਰ ਫਿਰ ਵੀ ਉਸ ਕੰਮ ਨੂੰ ਲਗਾਤਾਰ ਜਾਰੀ ਰੱਖਣਾ ਫਿਰ ਮੇਰੇ ਨਾਲ ਤਾਂ ਉਹਨਾਂ ਦੇ ਫੈਮਿਲੀ ਰਿਲੇਸ਼ਨ ਨੇ ਮੇਰੇ ਨਾਲ ਕੇ ਸਾਰੀ ਇੰਡਸਟਰੀ ਨਾਲੋਂ ਦੇ ਫੈਮਿਲੀ ਰਿਲੇਸ਼ਨ ਨੇ ਸਾਰੀ ਫੈਮਿਲੀ ਉਹਦੀ ਆਪਣੀ ਹੈ ਜਿੱਦ ਦਿਨ ਉਹਨਾਂ ਨੂੰ ਅਨਾਉਂਸ ਹੋਇਆ ਅਸੀਂ ਅਰਦਾਸ ਸਰਵਤ ਤੇ ਪਰ ਜੀਪੀ ਗਰੇਵਾਲ ਪਾਜੀ ਜਿਹੜਾ ਨੇ ਬੁਲਾ ਕੇ ਕੇਕ ਕੱਟਿਆ ਕੋਗੀ ਪਾਜੀ ਸਾਰੇ ਅਸੀਂ ਇਕੱਠੇ ਸੀਗੇ ਤੇ ਮੈਡਮ ਬਹੁਤ ਭਾਵਕ ਹੋਏ ਮੈਡਮ ਰੋ ਪਏ ਕਹਿੰਦੀ ਮੇਰਾ ਪਰਿਵਾਰ ਐਸਲੀ ਕਹਿੰਦੀ ਮੈਨੂੰ ਕਈ ਵਾਰ ਮੀਡੀਆ ਪੁੱਛ ਲੈਂਦਾ ਕਹੇ ਵੀ ਤੁਹਾਡੇ ਪਰਿਵਾਰ ਚ ਕੌਣ ਹੈ ਕਹਿੰਦੀ ਆਹ ਮੇਰਾ ਪਰਿਵਾਰ ਹੈ ਸੋ ਸੱਚੀ ਗੱਲ ਹੈ ਸਾਡੀਆਂ ਵੱਡੀ ਭੈਣਾਂ ਆ ਸਾਡੀ ਉਹ ਜਿਵੇਂ ਵੱਡੀਆਂ ਭੈਣਾਂ ਦਾ ਹੱਕ ਹੁੰਦਾ ਨਾ ਅੱਗੇ ਨਾ ਕੀ ਹੁੰਦਾ ਸੀ ਵੱਡੀ ਭੈਣ ਨੂੰ ਬੀਬੀ ਕਿਹਾ ਕਰਦੇ ਸੀ ਅੱਗੇ ਭੈਣ ਨਹੀਂ ਸੀ ਕਹਿੰਦੇ ਅੱਗੇ ਬੀਬੀ ਕਹਿੰਦੀ ਬੀਬੀ ਫਲਾਣੇ ਘਰ ਆਏ ਆ ਸੋ ਅਸੀਂ ਪਿੰਡਾਂ ਚੋਂ ਦੇਖਿਆ ਕਿ ਲੋਕਾਂ ਨੇ ਜਾਣਾ ਕਿ ਬੀਬੀ ਤੋਂ ਫੁਲਾਣੀ ਸਹਰ ਸਹਲੇ ਕਿ ਆਈਏ ਕੰਮ ਕਰਨਾ ਸਾਡੇ ਤਾਂ ਵੱਡੀ ਹੋ ਅਸੀਂ ਤਾਂ ਘਰ ਦੀਆਂ ਗੱਲਾਂ ਵੀ ਕਰਦੇ ਆ ਮੈਂ ਤਾਂ ਵੀਵਰ ਗੱਲ ਕਰਨਾ ਕਿ ਬੀਬੀ ਉਹ ਅੱਜ ਮੇਰੀ ਵਾਈਫ ਨੇ ਮੈਨੂੰ ਆਏ ਕਿਹਾ ਅੱਜ ਮੇਰੀ ਬੇਟੀ ਨੇ ਮੈਨੂੰ ਆਏ ਕਿਹਾ ਅੱਜ ਫੁਲਾਣ ਨੇ ਕਿ ਸਾਰੀਆਂ ਪਰਿਵਾਰ ਦੀ ਉਹ ਵੀ ਸਾਡੇ ਨਾਲ ਗੱਲਾਂ ਕਰਦੇ ਨੇ ਆਪਣੇ ਭਾਂਜਿਆਂ ਦੀਆਂ ਭਤੀਜੀਆਂ ਦੀ ਸਭ ਗੱਲਾਂ ਕਰਦੇ ਨੇ ਸਾਡੇ ਨਾਲ ਸੋ ਇਹ ਸਾਡੀ ਫੈਮਲੀ ਹੈ ਬਹੁਤ ਵੱਡੀ ਫੈਮਲੀ ਦੇ ਵਿੱਚ ਸਾਡੇ ਵਿੱਚ ਐਡਾ بڑا ਮਾਨ ਸਤਕਾਰ ਮਿਲਿਆ ਔਰ ਖਾਸ ਕਰਕੇ ਸਾਡੀ ਉਹ ਭੈਣ ਨੂੰ ਮਿਲਿਆ ਜਿਹੜੀ ਭੈਣ ਸਾਡੀ ਡਿਜ਼ਰਵ ਕਰਦੀ ਸੀ ਸਾਰੀ ਇੰਡਸਟਰੀ ਦੇ ਵਿੱਚ ਕੋਈ ਐਸਾ ਇਨਸਾਨ ਨਹੀਂ ਹੈ ਜਿਨ੍ਹਾਂ ਨਾਲ ਰੀਸ਼ੀ ਮੈਦਨ ਨੂੰ ਗੁੱਸਾ ਗਿਆ ਹੋਵੇ ਉਹ ਸਾਰੀ ਇੰਡਸਟਰੀ ਦੇ ਚਹੇਤੇ ਨੇ ਸਾਰੀ ਇੰਡਸਟਰੀ ਉਹਨਾਂ ਨੂੰ ਆਪਣੇ ਵੱਡਿਆਂ ਵਾਂਗ ਸਮਝਦੀ ਐ ਕੋਈ ਉਹਨਾਂ ਨੂੰ ਮਾਂ ਕਹਿੰਦਾ ਕੋਈ ਭੈਣ ਕਹਿੰਦਾ ਸੋ ਇਸ ਕਰਕੇ ਇਹ ਜਿਹੜਾ ਪਿਆਰ ਖੱਟਣਾ ਬਹੁਤ ਔਖਾ ਹੁੰਦਾ ਹੈ ਇਹ ਹਰ ਕਿਸੇ ਦੇ ਭਾਗਾਂ 'ਚ ਨਹੀਂ ਆਉਂਦਾ ਇਹ ਰੀਸ਼ੀ ਮੈਦਨ ਦੀ ਤਪੱਸਿਆ ਹੈ ਇਹ ਉਹਨਾਂ ਦੀ ਕਮਾਈ ਹੈ ਕਿ ਸਾਰੀ ਇੰਡਸਟਰੀ ਉਹਨਾਂ ਨੂੰ ਪਿਆਰ ਕਰਦੀ ਐ ਇਹ ਵੀ ਇੱਕ ਕਿਸੇ ਕਿਸੇ ਪਦਮਸ਼੍ਰੀ ਨਾਲੋਂ ਘੱਟ ਨਹੀਂ ਹੈ ਕਿ ਸਾਰੀ ਇੰਡਸਟਰੀ ਉਹਨਾਂ ਨੂੰ ਪਿਆਰ ਕਰਦੀ ਐ ਮਤਲਬ ਨਹੀਂ ਤੁਹਾਡੀ ਲਾਈਫ ਦੇ ਵਿੱਚ ਕੁਝ ਲੋਕ ਤਾਂ ਹੁੰਦੇ ਨੇ ਜਿਹੜਾ ਤੁਹਾਨੂੰ ਖਾਰ ਖੰਦਾ ਹੋਵੇ ਜਿਹੜਾ ਤੁਹਾਨੂੰ ਚੰਗਾ ਨਹੀਂ ਸਮਝਦਾ ਹੋਵੇ ਪਰ ਇੰਡਸਟਰੀ ਦਾ ਮਜਾਲ ਹੈ ਕੋਈ ਬੰਦਾ ਅਰ ਰਿਸ਼ੀ ਮੈਡਮ ਇਹ ਡਿਸਰਵ ਕਰਦੇ ਨੇ ਇਹ ਹੱਕ ਰੱਖਦੇ ਨੇ ਕਿ ਉਹ ਕਿਸੇ ਬੰਦੇ ਨੂੰ ਵੀ ਕਿਸੇ ਡਾਇਰੈਕਟਰ ਨੂੰ ਕਿਸੇ ਐਕਟਰ ਨੂੰ ਕਿਸੇ ਸਟਾਰ ਨੂੰ ਕਿਸੇ ਹੀਰੋਇਨ ਨੂੰ ਕੂਰ ਕੇ ਗੱਲ ਕਹਿ ਸਕਦੇ ਨੇ ਕਿ ਉਹ ਮੁੰਡਿਆ ਉਹ ਕੁੜੀਏ ਤੂੰ ਇੱਥੇ ਗਲਤ ਹੈਂ ਤੂੰ ਗਲਤ ਕਰ ਰਹੀ ਹੈਂ ਤੇ ਸਾਰੇ ਬੰਦੇ ਚੁੱਪ ਕਰਕੇ ਸੁਣ ਲੈਂਦੇ ਨੇ ਇਹ ਉਹਨਾਂ ਦੀ ਕਮਾਈ ਹੈ ਇਹ ਤਪੱਸਿਆ ਉਹਨਾਂ ਦੀ ਇਹ ਹਰ ਬੰਦੇ ਦੇ ਭਾਗਾਂ 'ਚ ਨਹੀਂ ਆਉਂਦੀ ਸੋ ਸਾਡੇ ਲਈ ਤਾਂ ਖੁਸ਼ੀ ਦਾ ਟਿਕਾਣਾ ਹੀ ਨਹੀਂ ਰਿਹਾ ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਮੈਡਮ ਨੂੰ ਪਦਮਸ਼ਰੀ ਅਵਾਰਡ ਨਾਲ ਨਵਾਜਿਆ ਜਾ ਰਿਹਾ ਸੋ ਇਹ ਮੈਂ ਸਮਝਦਾ ਇਕੱਲੇ ਨਿਰਮਰ ਈਸ਼ੀ ਨੂੰ ਅਵਾਰਡ ਨਹੀਂ ਮਿਲਿਆ ਸਾਰੀ ਇੰਡਸਟਰੀ ਨੂੰ ਅਵਾਰਡ ਮਿਲਿਆ ਸਾਡੀ ਜ਼ੁਬਾਨ ਸਾਡੀ ਮਾਂ ਬੋਲੀ ਸਾਡਾ ਕਲਚਰ ਜਿਹੜੀ ਰੀਜIONAL ਲੈਂਗੁਏਜ ਹੈ ਉਹਨੂੰ ਰਿਪਰੈਜ਼ੈਂਟ ਕਰਨ ਵਾਲੀ ਲੇਡੀ ਜਿਹਨੇ ਸਾਰੀ ਉਮਰ ਉਸ ਲੇਖੇ ਲਾਈ ਹੈ ਤੇ ਅੱਜ ਉਹ 80 ਸਾਲਾਂ 82 ਸਾਲਾਂ ਦੀ ਉਮਰ ਦੇ ਵਿੱਚ ਵੀ ਭੱਜ ਭੱਜ ਨੱਠੀ ਫਿਰਦੀ ਐ ਅੱਜ ਸਾਡੇ ਨਾਲੋਂ ਅਸੀਂ ਛੋਟੀ ਉਮਰਾਂ 'ਚ ਸਾਡੇ ਨਾਲੋਂ ਵੱਧ ਕੰਮ ਕਰਦੇ ਨੇ ਤੇ ਸਾਡੀ ਹਮੇਸ਼ਾ ਕਾਮ ਨੇ ਅਸੀਂ ਹਰ ਸਮੇਂ ਉਹਨਾਂ ਲਈ ਹਾਜ਼ਰ ਹਾਂ ਜਿੱਥੇ ਵੀ ਅਸੀਂ ਸਮਝਾਂਗੇ ਕਿ ਲੱਗਦਾ ਹੋਵੇ ਉਹਨਾਂ ਨੂੰ ਅ ਮਤਲਬ ਇਹ ਲੱਗੇ ਕਿ ਸਾਨੂੰ ਲੋੜ ਹੈ ਉਹਨਾਂ ਨੂੰ ਲੋੜ ਹੈ ਅਸੀਂ ਵੀ ਉਹਨਾਂ ਨੂੰ ਆਵਾਜ਼ ਮਾਰ ਕੇ ਪੁੱਛਦੇ ਹਾਂ ਸਲਾਹ ਲੈਣੇ ਆ ਸੋ ਫਿਰ ਇਹ ਰਿਸ਼ੀ ਮਾਂ ਲਈ ਤਾਂ ਸਾਡੀ ਜ਼ਿੰਦਗੀ ਹੈ ਹਮੇਸ਼ਾ ਸੋ ਇਹ ਸਾਡੇ ਲਈ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਹੈ ਕਿ ਉਹਨਾਂ ਨੂੰ ਕਿਸੇ ਵਾਰ ਨਾਲ ਸਨਮਾਨਿਆ ਜਾਣਾ